ਆਪਣੇ ਬਿਆਨਾਂ ਕਾਰਨ ਅਕਸਰ ਹੀ ਚਰਚਾ ਵਿੱਚ ਰਹਿਣ ਵਾਲੇ ਸੂਬੇ ਦੇ ਸਿੱਖਿਆ ਮੰਤਰੀ ਓਪੀ ਸੋਨੀ ਇੱਕ ਵਾਰ ਫਿਰ ਤੋਂ ਵਿਵਾਦਾਂ ਵਿੱਚ ਘਿਰ ਗਏ ਨੇ। ਇਸ ਵਾਰ ਓਪੀ ਸੋਨੀ ਨੇ ਸਰਕਾਰੀ ਅਤੇ ਨਿੱਜੀ ਸਕੂਲਾਂ ਦੀ ਤੁਲਨਾ ਢਾਬਿਆਂ ਅਤੇ ਪੰਜ ਸਿਤਾਰਾ ਹੋਟਲਾਂ ਦੇ ਨਾਲ ਕਰ ਦਿੱਤੀ।
ਹੁਣ ਸਾਨੂੰ ਵੀ ਕੰਪਲੇਂਟਸ ਆਉਂਦੀਆਂ ਜੀ, ਛੇ ਹਜ਼ਾਰ ਫੀਸ ਲੈਂਦੇ, ਪੰਜ ਹਜ਼ਾਰ ਫੀਸ ਲੈਂਦੇ ਨੇ ਪ੍ਰਾਈਵੇਟ ਸਕੂਲਾਂ ਵਾਲੇ, ਪਰ ਵੇਖਣਾ ਇਹ ਵੀ ਆ, ਹੁਣ ਮੈਂ ਇੱਕ ਆਫ the record ਕਰ ਗੱਲ ਕਰਨਾ, ਹੁਣ ਰੋਟੀ ਢਾਬੇ ਤੋਂ ਵੀ ਮਿਲ ਜਾਂਦੀ ਆ, ਰੋਟੀ ਲੋਕ ਫਾਈਵ ਸਟਾਰ ਹੋਟਲ ਤੋਂ ਵੀ ਖਾ ਲੈਂਦੇ, ਕਿੰਨਾ ਡਿਫਰੈਂਸ ਹੁੰਦਾ ਉਹਦਾ? ਢਾਬੇ ਤੋਂ ਜਿਹੜੀ ਆ ਉਹ ਵੀਹ ਰੁਪਏ, ਦਸ ਰੁਪਏ ਦੀ ਚਾਹ ਮਿਲ ਜਾਂਦੀ ਆ, ਫਾਈਵ ਸਟਾਰ ਹੋਟਲ 'ਚ ਲੋਕ ਜਾਂਦੇ ਨੇ, ਪਰ ਕਦੀ ਫਾਈਵ ਸਟਾਰ ਹੋਟਲ ਵਾਲੇ ਗਏ ਨਹੀਂ ਪਿੱਛੇ ਜਾ ਕੇ ਕਸਟਮਰ ਦੇ ਵੀ ਸਾਡੇ ਹੋਟਲ ਆਓ ਤੁਸੀਂ। ਸੋ ਇਸ ਕਰਕੇ ਥੋੜ੍ਹਾ ਜਿਹਾ ਫਰਕ ਤੇ ਪੈਂਦਾ ਹੈ।
ਸੁਣਿਆ ਤੁਸੀਂ ਸੂਬੇ ਦੇ ਸਿੱਖਿਆ ਮੰਤਰੀ ਓਪੀ ਸੋਨੀ ਦਾ ਇਹ ਬਿਆਨ, ਜਿੱਥੇ ਸੂਬੇ ਦੇ ਸਿੱਖਿਆ ਮੰਤਰੀ ਨੂੰ ਸਰਕਾਰੀ ਸਕੂਲਾਂ ਦਾ ਸਿੱਖਿਆ ਦਾ ਪੱਧਰ ਉੱਪਰ ਚੁੱਕਣ ਲਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਨੇ, ਤਾਂ ਉੱਥੇ ਹੀ ਉਹ ਅਜਿਹੇ ਬਿਆਨ ਦੇ ਕੇ ਸੂਬੇ ਦੇ ਸਰਕਾਰੀ ਸਕੂਲਾਂ ਦੀ ਸਿੱਖਿਆ ਪ੍ਰਣਾਲੀ ਤੇ ਸਵਾਲ ਖੜੇ ਕਰ ਰਹੇ ਨੇ। ਇਸ ਤੋਂ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਸਿੱਖਿਆ ਮੰਤਰੀ ਦੀ ਨਿੱਜੀ ਸਕੂਲਾਂ ਪ੍ਰਤੀ ਕਿੰਨੀ ਕੁ ਹਮਦਰਦੀ ਹੈ। ਤੁਹਾਨੂੰ ਇੱਕ ਵਾਰ ਫਿਰ ਸੁਣਾਉਂਦੇ ਹਾਂ ਜਲੰਧਰ 'ਚ ਮੀਡੀਆ ਨਾਲ ਗੱਲਬਾਤ ਦੌਰਾਨ ਸਰਕਾਰੀ ਅਤੇ ਨਿੱਜੀ ਸਕੂਲਾਂ ਬਾਰੇ ਕੀ ਕਿਹਾ ਸਿੱਖਿਆ ਮੰਤਰੀ ਓਪੀ ਸੋਨੀ ਨੇ।
ਹੁਣ ਸਾਨੂੰ ਵੀ ਕੰਪਲੇਂਟਸ ਆਉਂਦੀਆਂ ਜੀ, ਛੇ ਹਜ਼ਾਰ ਫੀਸ ਲੈਂਦੇ, ਪੰਜ ਹਜ਼ਾਰ ਫੀਸ ਲੈਂਦੇ ਨੇ ਪ੍ਰਾਈਵੇਟ ਸਕੂਲਾਂ ਵਾਲੇ, ਪਰ ਵੇਖਣਾ ਇਹ ਵੀ ਆ, ਹੁਣ ਮੈਂ ਇੱਕ ਆਫ the record ਕਰ ਗੱਲ ਕਰਨਾ, ਹੁਣ ਰੋਟੀ ਢਾਬੇ ਤੋਂ ਵੀ ਮਿਲ ਜਾਂਦੀ ਆ, ਰੋਟੀ ਲੋਕ ਫਾਈਵ ਸਟਾਰ ਹੋਟਲ ਤੋਂ ਵੀ ਖਾ ਲੈਂਦੇ, ਕਿੰਨਾ ਡਿਫਰੈਂਸ ਹੁੰਦਾ ਉਹਦਾ? ਢਾਬੇ ਤੋਂ ਜਿਹੜੀ ਆ ਉਹ ਵੀਹ ਰੁਪਏ, ਦਸ ਰੁਪਏ ਦੀ ਚਾਹ ਮਿਲ ਜਾਂਦੀ ਆ, ਫਾਈਵ ਸਟਾਰ ਹੋਟਲ 'ਚ ਲੋਕ ਜਾਂਦੇ ਨੇ, ਪਰ ਕਦੀ ਫਾਈਵ ਸਟਾਰ ਹੋਟਲ ਵਾਲੇ ਗਏ ਨਹੀਂ ਪਿੱਛੇ ਜਾ ਕੇ ਕਸਟਮਰ ਦੇ ਵੀ ਸਾਡੇ ਹੋਟਲ ਆਓ ਤੁਸੀਂ। ਸੋ ਇਸ ਕਰਕੇ ਥੋੜ੍ਹਾ ਜਿਹਾ ਫਰਕ ਤੇ ਪੈਂਦਾ ਹੈ।
ਹਾਲਾਂਕਿ ਸਿੱਖਿਆ ਮੰਤਰੀ ਓਪੀ ਸੋਨੀ ਨੇ ਇਸ ਦੌਰਾਨ ਇਹ ਵੀ ਕਹਿ ਦਿੱਤਾ ਕਿ ਉਹ ਇਹ ਸਭ ਕੁਝ ਆਫ the record ਕਹਿ ਰਹੇ ਨੇ, ਪਰ ਸੂਬੇ ਦੇ ਸਿੱਖਿਆ ਮੰਤਰੀ ਦਾ ਅਜਿਹਾ ਬਿਆਨ ਦੇਣਾ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਓਪੀ ਸੋਨੀ ਨੇ ਸਰਕਾਰੀ ਸਕੂਲਾਂ 'ਚ ਸੱਤਰ ਪ੍ਰਤੀਸ਼ਤ ਤੋਂ ਘੱਟ ਨਤੀਜੇ ਆਉਣ ਤੇ ਸੰਬੰਧਿਤ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲਾਂ ਤੇ ਕਾਰਵਾਈ ਕਰਨ ਦੀ ਵੀ ਗੱਲ ਆਖੀ। ਹਾਲਾਂਕਿ ਆਪਣੇ ਵਿਭਾਗ ਨੂੰ ਸਹੀ ਤਰੀਕੇ ਨਾਲ ਨਾ ਸੰਭਾਲਣ ਦਾ ਖਮਿਆਜ਼ਾ ਓਪੀ ਸੋਨੀ ਖੁਦ ਵੀ ਭੁਗਤ ਚੁੱਕੇ ਨੇ, ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਤੋਂ ਵਾਤਾਵਰਣ ਮੰਤਰਾਲਾ ਵਾਪਸ ਲੈ ਕੇ ਆਪਣੇ ਕੋਲ ਰੱਖ ਲਿਆ ਸੀ। ਜਲੰਧਰ ਤੋਂ ਮਨਵੀਰ ਸੱਬਰਵਾਲ ਦੀ ਰਿਪੋਰਟ।